ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ ਐਫ ਜੀ ਦੇਸੀ ਚੂਜਾ, ਜੋ ਕਿ ਮੈਂ ਡਬਲ ਐਫ ਜੀ ਦੇਸੀ ਚੂਜਾ ਸੇਲ ਕਰਨਾ ਹੈ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਚੂਜਾ ਚਾਹੀਦਾ ਹੈ, ਉਹ ਚੂਜੇ ਨੂੰ ਆ ਕੇ ਲੈ ਸਕਦਾ ਹੈ। ਚੂਜੇ ਦਾ ਰੇਟ ਇੱਕ ਜੋੜਾ ਦੋ ਸੌ ਵੀਹ ਰੁਪਏ ਦਾ ਉਸ ਨੂੰ ਦਿੱਤਾ ਜਾਵੇਗਾ। ਪਰ ਤੁਹਾਨੂੰ ਇਹ ਚੂਜਾ ਅੱਗੇ ਮੁਰਗਾ ਮੁਰਗੀ ਵੱਡੀ ਬਣ ਕੇ ਮੁਰਗਾ ਤਾਂ ਮੀਟ ਦੇ ਲਈ ਕੰਮ ਆਵੇਗਾ ਅਤੇ ਮੁਰਗੀ ਆਂਡੇ ਤੁਹਾਨੂੰ ਸਰਦੀਆਂ ਵਿੱਚ ਦੇਵੇਗੀ। ਜਿਹੜੇ ਵੀ ਸੱਜਣ ਵੀਰ ਨੇ ਦੇਸੀ ਆਂਡਾ ਸਰਦੀਆਂ ਵਿੱਚ ਖਾਣਾ ਹੈ, ਉਹ ਚੂਜਾ ਮੇਰੇ ਕੋਲ ਲੈ ਸਕਦਾ ਹੈ, ਜੋੜਾ ਦੋ ਸੌ ਵੀਹ ਰੁਪਏ ਦੇ ਹਿਸਾਬ ਨਾਲ। ਮੇਰਾ ਐਡਰੈਸ ਢਾਣੀ ਫੂਲਾ ਸਿੰਘ, ਢੰਡੀ ਖੁਰਦ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਮੋਬਾਇਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਫਿਰ ਦੁਬਾਰਾ ਮੈਂ ਐਡਰੈਸ ਦੱਸ ਦੇਣਾ ਚਾਹੁੰਦਾ ਹਾਂ। ਢਾਣੀ ਫੂਲਾ ਸਿੰਘ, ਜੋ ਕਿ ਪੀਰੇ ਕਾ ਦੇ ਨਾਲ ਲੱਗਦੀ ਹੈ, ਢੰਡੀ ਖੁਰਦ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਮੇਰਾ ਮੋਬਾਇਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਚੂਜਾ ਚਾਹੀਦਾ ਹੈ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਪਰ ਇੱਕ ਇਹ ਵੀ ਗੱਲ ਹੈ ਵੀਰੋ, ਜਿਹੜਾ ਸੱਜਣ ਵੀਰ ਪੰਜਾਹ ਤੋਂ ਉੱਪਰ ਉੱਪਰ ਚੂਜਾ ਖਰੀਦੇਗਾ, ਉਸ ਨੂੰ ਇੱਕ ਦੋ ਰੁਪਈਏ ਰੇਟ ਲੈਸ ਕਰਤਾ ਜਾਵੇਗਾ। ਅਤੇ ਜਿਹੜੇ ਵੀਰ ਨੇ ਚਾਰ ਪੰਜ ਦਾ ਦਸ ਖਰੀਦਣੇ ਚੂਜੇ ਹਨ, ਉਹਨਾਂ ਨੂੰ ਰੇਟ ਲੈਸ ਨਹੀਂ ਹੋਵੇਗਾ। ਬਸ ਤੁਹਾਨੂੰ ਇੰਨਾ ਹੀ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਸੱਜਣ ਵੀਰ ਚੂਜੇ ਲੈ ਸਕਦਾ ਹੈ, ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਕਚੂਰਾ ਫਾਰਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।